ਅਸੀ ਕਾਲ ਜੀ ਵੈਜੀ ਕਾ ਖਾਲਸਾ ਵੈਜੀ ਕੀ ਫਤਿਹ ਆਪਾਂ ਜ ਇੱਕ ਵਿਸ਼ੇਸ਼ ਵੀਡੀਓ ਬਣਾ ਰਹੇ ਆ ਤੁਸੀਂ ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰਨਾ ਆਪਣੇ ਕਮੈਂਟ ਵੀ ਜਰੂਰ ਕਰਨਾ ਤੇ ਇੱਕ ਅਹਿਮ ਵੀਡੀਓ ਅੱਜ ਆਪਾਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ ਵੀਡੀਓ ਨੂੰ ਪੂਰੇ ਦੇਖਣਾ ਸਿਰਫ 2-4 ਮਿੰਟਾਂ ਦੀ ਆਪਾਂ ਗੱਲ ਕਰਾਂਗੇ ਇਹ ਗੱਲ ਹੈ ਕਿ ਭਾਈ ਅੰਬਰਦਪਾਲ ਸਿੰਘ ਖਾਲਸਾ ਜੋ ਡਿਬੂਗੜ ਰੇਲ ਦੇ ਵਿੱਚ ਬੰਦ ਨੇ ਸਭ ਨੂੰ ਪਤਾਗਾ ਅੱਜਵਲੇ ਉਹ ਖੰਡੂਰ ਸਾਹਿਬ ਦੇ ਖੰਡੂਰ ਸਾਹਿਬ ਤੋਂ ਟਿਕਟ ਲੜ ਰਹੇ ਨੇ ਚੋਣ ਲੜ ਰਹੇ ਨੇ ਆਜ਼ਾਦ ਉਮੀਦਵਾਰ ਵਜੋਂ ਉਹਨਾਂ ਦੀ ਮਾਤਾ ਜੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਆ ਤੇ ਸੋਚਾ ਪੰਥ ਖਾਲਸਾ ਹੁਣ ਇਕੱਠਾ ਹੋ ਰਿਹਾਗਾ ਪਰ ਮੈਂ ਉਮੀਦ ਲੋਕਾਂ ਤੋਂ ਖਾਲਸਾ ਪੰਥ ਤੋਂ ਤੇ ਬਾਕੀ ਜਿਹੜੀਆਂ ਹੋਰ ਪਾਰਟੀਆਂ ਨੇ ਅਕਾਲੀ ਦਲ ਮਾਨ ਹੋ ਗਿਆ ਅਕਾਲੀ ਦਲ ਬਾਦਲ ਹੋ ਗਿਆ ਬਾਕੀ ਹੋਰ ਜਿੰਨੇ ਆ ਪਾਰਟੀਆਂ ਨੇ ਮੈਂ ਸਾਰਿਆਂ ਨੂੰ ਬੇਨਤੀ ਕਰਦਾਗਾ ਕਿ ਤੁਸੀਂ ਹੋ ਸਕਦਾ ਕਿ ਉਹ ਸੀਟ ਛੱਡ ਕੇ ਭਾਈ ਅੰਮਰਤਪਾਲ ਸਿੰਘ ਨੂੰ ਜਿਤਾ ਕੇ ਉਸ ਨੂੰ ਡਿਵਿਡੂ ਗੜਦੇਲ ਦੇ ਵਿੱਚੋਂ ਬਾਹਰ ਕੱਢੋ ਕਿਉਂਕਿ ਤੁਸੀਂ ਲਗਾਤਾਰ ਕਹਿ ਰਹੇ ਆ ਕਿ ਭਾਈ ਅੰਮਰਤਪਾਲ ਸਿੰਘ ਬਾਹਰ ਆਉਣਾ ਚਾਹੀਦਾ ਬਾਹਰ ਆਉਣਾ ਚਾਹੀਦਾ ਤੇ ਉਹਦੇ ਉੱਤੇ ਕੋਈ ਐਸਾ ਜਿਹੜਾਗਾ ਕਾਨੂੰਨ ਨਹੀਂ ਐਜਾ ਕੋਈ ਤਾਰਾਂ ਨਹੀਂ ਵੰਡੀ ਚ ਜਿਹੜੀ ਉਹਨਾਂ ਤੇ ਐਨਐਸ ਵਗੈਰੇ ਜਿਹੜੀ ਲਗਾਈ ਹੋਈ ਆ ਉਹ ਗਲਤ ਆ ਇਹ ਸਾਰੀਆਂ ਪਾਰਟੀਆਂ ਕਹਿਨੀਆਂ ਨੇ ਮੈਂ ਤੁਹਾਨੂੰ ਹੁਣ ਬਾਈ ਲੰਬੀ ਚੌੜੀ ਨਹੀਂ ਗੱਲ ਕਰਦਾ 2019 ਦੇ ਵਿੱਚ ਇਸੇ ਖੰਡੂਰ ਸਾਹਿਬ ਤੋਂ ਬੀਬੀ ਖਾਲੜਾ ਜੀ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਪਤਨੀ ਨੂੰ ਖੜਾ ਕੀਤਾ ਗਿਆ ਸੀ ਚੋਣਾਂ ਦੇ ਵਿੱਚ ਉੱਤੇ ਲੋਕਾਂ ਨੇ ਹਰਾਤਾ ਤੇ ਦੂਜੇ ਪਾਸੇ ਮਾਨਸਾ ਤੋਂ ਖੜਾ ਹੋਇਆ ਸੀ ਸਿੱਧੂ ਮੁਸੇਵਾਲਾ ਇਹ ਲੋਕਾਂ ਨੇ ਇੱਕ ਇਹ ਤੱਬਾ ਲੱਗ ਗਿਆ ਸੀ ਕਿ ਕਾਂਗਰਸ ਵੱਲੋਂ ਖੜਾ ਹੋਇਆ ਤੇ ਇਸ ਕਰਕੇ ਉਹਨੂੰ ਵੋਟ ਨਹੀਂ ਪਾਈ ਫਿਰ ਜਦੋਂ ਸਾਰਾ ਕੁਝ ਹੋਇਆ ਉਸ ਤੋਂ ਬਾਅਦ ਜਦੋਂ ਬੀਬੀ ਖਲੜਾ ਜੀ ਹਾਰੇ ਨੇ ਫਿਰ ਸਿੱਧੂ ਮੂਸੇਵਾਲੇ ਵੱਲੋਂ ਇੱਕ ਗੀਤ ਕੱਢਿਆ ਗਿਆ ਕਹਿੰਦਾ ਹੁਣ ਦੱਸੋ ਮੈਨੂੰ ਲੋਕੋ ਗਦਾਰ ਦੱਸੋ ਕੌਣ ਤੁਸੀਂ ਬੀਬੀ ਖਲੜਾ ਹਾਰਾਈ ਏ ਹੋਰ ਵੀ ਕਾਫੀ ਬੋਲ ਨੇ ਤੁਸੀਂ ਜਿਹੜਾ ਗੀਤ ਆ ਉਹ ਸਾਰਾ ਸੁਣਿਆ ਹੋਣਾਗਾ ਉਹਦੇ ਵਿੱਚ ਦੁਬਾਰਾ ਤੁਹਾਨੂੰ ਫੇਰ ਦੱਸ ਦਨਾ ਕਿ ਹੁਣ ਮੈਨੂੰ ਲੋਕੋ ਦੱਸੋ ਏ ਵੀ ਵੀ ਖਾਲੜਾ ਹਰਾਈ ਗਦਾਰ ਦੱਸੋ ਕੌਣ ਉਹਨਾਂ ਦਾ ਕਹਿਣ ਦਾ ਭਾਵੇਂ ਸੀ ਕਿ ਉਹ ਖਾਲੜਾ ਜਸਵੰਤ ਸਿੰਘ ਖਾਲੜਾ ਜਿਨ੍ਹਾਂ ਨੇ 25000 ਲਵਾਰਸ ਲਾਸਾਂ ਦੀ ਸਨਾਖਤ ਕਰ ਲਈ ਸੀ ਜਿਨ੍ਹਾਂ ਦੇ ਵਿੱਚ ਕੇਪੀਐਸ ਗਿੱਲ ਵਰਗੇ ਬੜੇ-ਬੜੇ ਮਗਦਮਸ ਫਸਦੇ ਸੀ ਜਿਨ੍ਹਾਂ ਤੇ ਪਰਚੇ ਦਰਜ ਹੋਣੇ ਸੀ ਪਰ ਰਾਤੋਂ ਰਾਤ ਉਹਨਾਂ ਨੇ ਜਿਹੜਾ ਉਹਦਾ ਮੁਕਾਬਲਾ ਬਣਾ ਕੇ ਉਹਨੂੰ ਅੱਜ ਤੱਕ ਪਤਾ ਨਹੀਂ ਤੋਪ ਤਾਂ ਲੱਗਿਆ ਕਿ ਕਿਹੜੀ ਨਹਿਰ ਦੇ ਵਿੱਚ ਉਹਨੂੰ ਤੋੜ ਦਿੱਤਾ ਹੁਣ ਕਹਿਣ ਦਾ ਭਾਅ ਇਹ ਮੇਰਾ ਨਹੀਂ ਆ ਤੁਹਾਨੂੰ ਬੇਨਤੀ ਆ ਕਿ ਇੱਕ ਸਿੱਧੂ ਮੂਸੇਵਾਲੇ ਦਾ ਉਹ ਬੋਲ ਤੁਹਾਡੇ ਕੰਨਾਂ ਦੇ ਵਿੱਚ ਹਰ ਸਮੇਂ ਵੱਜਣਾ ਚਾਹੀਦਾ ਕਿ ਮੈਨੂੰ ਦੱਸੋ ਲੋਕੋ ਇੱਕ ਗਦਾਰ ਦੱਸੋ ਹੁਣ ਕੌਣ ਤੇ ਹੁਣ ਮੌਕਾ ਤੁਹਾਡੇ ਕੋਲ ਦੁਬਾਰੇ ਫਿਰ ਖੰਡੂ ਸਾਹਿਬ ਵਾਸੀਓ ਆਇਆਗਾ ਖੰਡੂ ਸਾਹਿਬ ਦੀ ਧਰਤੀ ਪਵਿੱਤਰ ਧਰਤੀ ਤੋਂ ਪਹਿਲਾਂ ਤੁਸੀਂ ਬੀਬੀ ਖਲੜਾ ਹਰਾਈ ਤੁਹਾਡੇ ਤੇ ਬਹੁਤ ਲੋਕਾਂ ਵੱਲੋਂ ਇਤਰਾਜ਼ ਜਤਾਇਆ ਗਿਆ ਤੁਹਾਡੇ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਮਹਿਣੇ ਨੇ ਤੁਸੀਂ ਸਹੇ ਨੇ ਸਿੱਖ ਪੰਥ ਦੇ ਪਰ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਡਿਬੜੂਗੜ੍ਹ ਦੇਲ ਦੇ ਵਿੱਚ ਬੰਨਦਾ ਉਹ ਆਜ਼ਾਦ ਉਮੀਦਵਾਰ ਤੌਰ ਤੇ ਜਿਹੜਾ ਖਡੂਰ ਸਾਹਿਬ ਤੋਂ ਖੜਾ ਹੋ ਰਿਹਾ ਤੁਸੀਂ ਇਸ ਵਾਰ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਇੱਕ ਝੰਡੇ ਥੱਲੇ ਹੋ ਕੇ ਉਸ ਨੂੰ ਜਦੂਰ ਜਿਤਾਓ ਜੇ ਤੁਸੀਂ ਸੱਚੀ ਮੁੱਚੀ ਪਿਆਰ ਕਰਦੇ ਹੋ ਜੇਕਰ ਫੋਕੀਆਂ ਪੋਸਟਾਂ ਪਾਉਣਿਓ ਫੋਕੇ ਨਾਰੇ ਲਾਉਣਿਓ ਫੋਕੇ ਜਿਹੜੇ ਹੈਗੇ ਆਪਾਂ ਦਿਖਾਵੇ ਕਰਦੇ ਹਾਂ ਸਾਰੀਆਂ ਪਾਰਟੀਆਂ ਨੂੰ ਵਿੱਚ ਹੀ ਕਹਿਣਾਗਾ ਤੇ ਲੋਕਾਂ ਨੂੰ ਵਿੱਚ ਹੀ ਕਹਿਣਾਗਾ ਮੈਂ ਜੇਕਰ ਤੁਸੀਂ ਅਕਾਲੀ ਦਲ ਦਾ ਦੇਖਿਆਗਾ ਹਰ ਸਮਰਤਕੋਰਦ ਵੱਲੋਂ ਬਿਆਨ ਦਿੱਤਾ ਗਿਆ ਸ਼ਖਵੀਰ ਵੱਲੋਂ ਬਾਦਰ ਵੱਲੋਂ ਬਿਆਨ ਦਿੱਤਾ ਗਿਆ ਲੱਖਾ ਸੁਧਾਨਾ ਹੋਰ ਸਾਰੀਆਂ ਪਾਰਟੀ ਵੱਲੋਂ ਲਗਭਗ ਜਿਹੜੇ ਬਿਆਨ ਦਿੱਤੇ ਗਏ ਨੇ ਕਿ ਉਹਨਾਂ ਦਾ ਕਸੂਰ ਨਹੀਂ ਸੀ ਕਹਿੰਦ ਭਾਵ ਕਿ ਕਈ ਕਾਂਗਰਸੀ ਦੇ ਲੀਡਰ ਵੱਲੋਂ ਬਿਆਨ ਦਿੱਤਾ ਗਿਆ ਕਿ ਐਨਐਸਏ ਬੰਦ ਹੀ ਨਹੀਂ ਸੀ ਉਹਨਾਂ ਦਿੱਤੇ ਭਾਈ ਅੰਮਰਪਾਲ ਸਿੰਘ ਤੇ ਜਿਹੜਾ ਉਹ ਸਰਕਾਰ ਵੱਲੋਂ ਧੱਕਾ ਕੀਤਾ ਗਿਆ ਇੱਕ ਜਿਹੜਾ 1.5 ਸਾਲ ਦੇ ਕਰੀਬ ਉਹਨੂੰ ਡੇਵੂਗੜ ਅਸਾਮ ਦੀ ਜੇਲ੍ਹ ਦੇ ਵਿੱਚ 10 ਸਾਥੀਆਂ ਸਮੇਤ ਬੰਦ ਨੇ ਤੇ ਹੁਣ ਦੇਖਦੇ ਆ ਜਮੀਰਾਂ ਵੇਖਦੇ ਆ ਜਮੀਰਾਂ ਪਰਖਦੇ ਆ ਹੁਣ ਘੜੀ ਤੁਸੀਂ ਦੇਖਦੇ ਆ ਘੜੀ ਸਾਹਮਣੇ ਰੱਖੋ ਇਸ 2024 ਦੀ ਇਲੈਕਸ਼ਨ ਇੱਕ ਜਿਹੜੀ ਇਤਿਹਾਸ ਬਣੂਗੀ ਆਉਣ ਵਾਲਾ ਇਤਿਹਾਸ ਤੁਹਾਨੂੰ ਦੇਖੋ ਤੁਸੀਂ ਕਿਹੜੇ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾਉਣਾ ਹੈਓ ਸਨਹਿਰੀ ਅੱਖਰਾਂ ਦੇ ਵਿੱਚ ਜਾਂ ਕਾਲੇ ਅੱਖਰਾਂ ਦੇ ਵਿੱਚ ਸਨੈਰੀਆ ਕਰਨ ਦੇ ਵਿੱਚ ਭਾਈ ਅੰਮਰਤਪਾਲ ਸਿੰਘ ਨੇ ਦਿੱਤਾ ਕਿ ਤੁਸੀਂ ਆਪਣਾ ਇਤਿਹਾਸ ਸੰਸਾਖਦੇ ਹੋ ਤੇ ਜੇ ਤੁਸੀਂ ਕਾਲੇ ਅਖਰਾਂ ਵਿੱਚ ਕਰਦੇ ਹੋ ਫਿਰ ਜੋ ਉਸ ਨੂੰ ਮਰਦੀ ਬੋਟ ਪਾ ਦੇ ਜਿੱਥੇ ਮਰਦੀ ਜਿਤਾ ਦਿਓ ਸਾਰੀਆਂ ਪਾਰਟੀਆਂ ਉਤੋਂ ਉਮੀਦਵਾਰ ਖੜੇ ਕੀਤੇ ਨੇ ਮੈਂ ਤਾਂ ਕਨਾਲ ਦੇ ਨਾਲ ਹੋਰ ਬੇਨਤੀ ਵੀ ਕਰ ਦਾਂਗਾ ਬੇਸ਼ੱਕ ਉੱਤੇ ਸਿਮਜੀ ਦੀ ਮੰਗ ਦਾ ਬੰਦਾ ਖੜਾ ਹੋਵੇ ਬੇਸ਼ੱਕ ਸਰੋਣੀ ਕਾਲੀਦਾਲ ਬਾਦਲ ਦਾ ਬੰਦਾ ਖੜਾ ਹੋਵੇ ਬੇਸ਼ੱਕ ਕਿਸੇ ਹੋਰ ਪਾਰਟੀ ਦਾ ਖੜਾ ਹੋਵੇ ਉਹਨਾਂ ਨੂੰ ਸਾਰੇ ਬਾਸਲ ਜਾ ਕਰਕੇ ਇੱਕ ਨਰੋਲ ਜਿੱਤ ਆਪਾਂ ਕਹ ਜੀਏ ਕਿ ਇਹ ਆਪਣਾ ਜਿਹੜਾ ਜਿਤਾਉਣਾ ਚਾਹੀਦਾਗਾ ਬਿਨਾ ਮੁਕਾਵਲੇ ਜਿਹੜਾ ਤੇ ਭਾਈ ਅੰਮਰਤਪਾਲ ਸਿੰਘ ਨੂੰ ਜੇਕਰ ਤੁਸੀਂ ਇਹ ਐਡੀ ਵੱਡੀ ਜਿਹੜੀ ਇੱਕ ਇਤਿਹਾਸਕ ਗੱਲ ਕਰ ਦਿੰਨੇ ਹੋ ਤਾਂ ਪੰਥਕ ਮਹਿਣਾ ਨਹੀਂ ਤੁਹਾਨੂੰ ਬੱਜਣਾ ਕਦੇ ਵੀ ਤੇ ਸਿੱਖ ਪੰਥ ਤੁਹਾਡੀਆਂ ਹਮੇਸ਼ਾ ਤੁਹਾਡੇ ਖਾਤਰ ਖੜਾ ਹੋਵੇਗਾ ਐਨੀ ਬੇਨਤੀ ਕਰਦਾ ਸੀ ਅਗਲਾ ਚੈਪਟਰ ਆਪਾਂ ਕਿਸੇ ਹੋਰ ਉਤੇ ਲੈ ਕੇ ਆਵਾਂਗੇ ਕਿਉਂਕਿ ਆਪਾਂ ਕਹਨੇ ਆ ਕਿ ਜੇਕਰ ਤੁਹਾਡੇ ਪੁੱਤ ਨਸਾ ਛੱਡਦੇ ਨੇ ਤੁਹਾਡੇ ਪੁੱਤ ਅੰਮਰਤ ਬਲ ਜਾਂਦੇ ਨੇ ਤੁਹਾਡੇ ਪੁੱਤਰ ਮਰਦੇ ਨੇ ਟੀਕੇ ਲਾ ਕੇ ਜੇਕਰ ਤੁਸੀਂ ਆਪਣੇ ਪੁੱਤਾਂ ਨੂੰ ਬਚਾਉਣਾ ਆਪਣੀ ਜਿਹੜੀ ਆਵਾਜ਼ ਆ ਹੁਣ ਪਾਰਲੀਮੈਂਟ ਤੱਕ ਜੇ ਪਹੁੰਚਾਉਣੀ ਆ ਤੇ ਭਾਈ ਅੰਮਰਤਪਾਲ ਸਿੰਘ ਚੰਗੀ ਤਰ੍ਹਾਂ ਇੰਗਲਿਸ਼ 'ਚ ਵੀ ਗੱਲ ਕਰ ਲੈਂਦੇ ਨੇ ਹਿੰਦੀ ਵਿੱਚ ਵੀ ਗੱਲ ਕਰ ਲੈਂਦੇ ਨੇ ਪੰਜਾਬੀ ਵਿੱਚ ਤਾਂ ਗੱਲ ਕਰਦੀ ਕਰ ਦਿੰਦੇ ਤੇ ਤੁਹਾਡੇ ਕੋਲੇ ਇੱਕ ਇੱਕ ਮੌਕਾ ਦਾ ਆਪਣੀ ਇੱਕ ਆਵਾਜ਼ ਜੇ ਤੁਸੀਂ ਪਹੁੰਚਾਉਣੀ ਆ ਪਾਰਲੀਮੈਂਟ ਦੇ ਵਿੱਚ ਜੇ ਤੁਸੀਂ ਆਪਣੇ ਪੁੱਤਾਂ ਤੋਂ ਆਪਣੇ ਪੁੱਤ ਜਿਹੜੇ ਮਰਦੇ ਨੇ ਉਹ ਤੁਸੀਂ ਨਹੀਂ ਦੇਖ ਸਕਦੇ ਤਾਂ ਆਪਣੇ ਪੁੱਤ ਬਚਾਉਣੇ ਨੇ ਤਾਂ ਅੰਮਰਤ ਪਾਲ ਸਿੰਘ ਨੂੰ ਆਪਣੀ ਵੋਟ ਪਾ ਕੇ ਜਿਹੜਾ ਇਹ ਤੁਸੀਂ ਜਿਤਾ ਸਕਦੇ ਹੋ ਕਿਉਂਕਿ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਕਿਸੇ ਮੇਰੀ ਕਿਸੇ ਧਰ ਦੇ ਨਾਲ ਨਹੀਂ ਇੱਕ ਮੈਂ ਤੁਹਾਡੀ ਇੱਕ ਇਹ ਦੇਖਦਾਗਾ ਕਿ ਜਿਹੜਾ ਖੰਦੂ ਸਾਹਿਬ ਤੋਂ ਜਿਹੜੀ ਤੁਸੀਂ ਜਿਹੜੀ ਭੁੱਲ ਕੀਤੀ ਸੀ 2019 ਦੇ ਵਿੱਚ ਉਹ ਪੁੱਲ ਨੂੰ ਤੁਸੀਂ ਦਿਖਾ ਸਕਦੇ ਹੋ ਤੁਹਾਡੇ ਉੱਤੇ ਜਿਹੜਾ ਕਾਲਕ ਦਾ ਟਿੱਕਾ ਲੱਗਿਆਗਾ ਖੰਡੋਰ ਵਾਸੀਆਂ ਤੇ ਉਹ ਹੁਣ ਲੈ ਸਕਦਾਗਾ ਭਾਈ ਅੰਮਰਤਪਾਲ ਸ਼ਰਮਣੂ ਜਿਤਾ ਕੇ ਧੰਨਵਾਦ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟਾਂ ਦੇ ਵਿੱਚ ਜਰੂਰ ਰਾਇ ਰੱਖਣਾ ਤਾਂ ਕਿ ਅਸੀਂ ਤੁਹਾਡੇ ਕਮੈਂਟਾਂ ਦੀ ਕਦਰ ਕਰਦੇ ਹੋਏ ਤਾਂ ਕਿ ਤੁਹਾਨੂੰ ਵੀ ਅਸੀਂ ਸਵਾ ਸੇ ਦੇ ਸਕੀਏ ਤੁਹਾਡਾ ਵੀ ਧੰਨਵਾਦ ਕਰ ਸਕੀਏ ਕਿ ਤੁਸੀਂ ਸਮਾਨ ਦੇ ਵਿੱਚ ਕੱਢ ਕੇ ਜਿਹੜਾ ਕਮੈਂਟ ਜ਼ਰੂਰ ਲਿਖਿਆ ਕਰੋ ਧੰਨਵਾਦ ਜੀ ਬੈਲਜੀਕਾ ਖਾਲਸਾ ਵਹਿਜ ਕੀ ਫਤਿਹ